ਅੰਮ੍ਰਿਤਸਰ ਦੇ ਕੋਟ ਖਾਲਸਾ ਇੰਦਰਾ ਕਲੋਨੀ ਗਲੀ ਨੰਬਰ ਸੱਤ ਵਿਖੇ ਉਸ ਸਮੇਂ ਸਥਿਤੀ ਤਣਾਅਪੂਰਵਕ ਹੋ ਗਈ ਜਦੋਂ ਗਲੀ ਵਿੱਚ ਰਹਿਣ ਵਾਲੇ ਦੋ ਪਰਿਵਾਰ ਆਪਸ ਵਿੱਚ ਭਿੜ ਗਏ। ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਬਲਜਿੰਦਰ ਕੌਰ ਨੇ ਦੱਸਿਆ ਕਿ ਉਹ ਦੇਰ ਰਾਤ ਪ੍ਰੋਗਰਾਮ ਤੋਂ ਆਪਣੇ ਘਰ ਪਰਤ ਰਹੇ ਸੀ ਕਿ ਰਸਤੇ ਵਿੱਚ ਸੁਖਵਿੰਦਰ ਸਿੰਘ ਦਾ ਮੋਟਰਸਾਈਕਲ ਲੱਗਾ ਹੋਇਆ ਸੀ, ਜਿਸ ਦੌਰਾਨ ਕਾਰ ਲੰਘਾਉਂਦੇ ਸਮੇਂ ਮੋਟਰਸਾਈਕਲ ਜ਼ਮੀਨ ਤੇ ਡਿੱਗ ਗਿਆ, ਜਿਸ ਨੂੰ ਲੈ ਕੇ ਕਹਾਸੁਣੀ ਹੋ ਗਈ ਅਤੇ ਮਾਮਲਾ ਇਸ ਕਦਰ ਵੱਧ ਗਿਆ ਕਿ ਨੌਬਤ ਹੱਥੋਂ-ਪਾਈ ਤੱਕ ਆ ਗਈ ਅਤੇ ਉਹਨਾਂ ਦੀ ਕਾਰ ਨਾਲ ਪੂਰੀ ਤਰ੍ਹਾਂ ਹਮਲਾਵਰਾਂ ਵੱਲੋਂ ਭੰਨਤੋੜ ਕੀਤੀ ਗਈ। ਪੁਲਿਸ ਥਾਣਾ ਮੁਖੀ ਸਤਨਾਮ ਸਿੰਘ ਨੇ ਕਿਹਾ ਕਿ ਦੋਵਾਂ ਧਿਰਾਂ ਦੇ ਬਿਆਨ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਰਾਤੀ ਅਸੀਂ ਪਾਰਟੀ ਤੋਂ ਫੰਕਸ਼ਨ ਤੋਂ ਆ ਰਹੇ ਸਾਢੇ ਨੌ ਵਜੇ ਅਤੇ ਅਸੀਂ ਬੜੇ ਹਾਰਨ ਮਾਰੇ, ਆਪਣੇ ਕੈਮਰਿਆਂ ਦੇ ਵੇਖਣ ਦੇ ਬਾਵਜੂਦ ਵੀ ਉਹਨੇ ਆਪਣਾ ਗੇਟ ਨਹੀਂ ਖੋਲ੍ਹਿਆ ਅਤੇ ਅਸੀਂ ਹੌਲੀ ਜਿਹੀ ਮੋਟਰਸਾਈ ਗੱਡੀ ਲੰਘਾਈ ਅਤੇ ਮੋਟਰਸਾਈਕਲ ਉਹਦਾ ਗਿਆ ਡਿੱਗ ਅਤੇ ਜਦੋਂ ਡਿੱਗ ਗਿਆ ਫਿਰ ਆ ਕੇ ਸਾਡੇ ਘਰੇ ਗਾਲੀ ਗਲੋਚ ਕਰਨ ਲੱਗ। ਉਸ ਤੋਂ ਬਾਅਦ ਉਹਦੀ ਵਹੁਟੀ ਸੰਗਲੀ ਕੁੱਤੇ ਦੀ ਖੋਲ੍ਹ ਕੇ ਅਤੇ ਉਹਨੇ ਮੇਰੇ ਸਿਰ 'ਚ ਮਾਰ ਦਿੱਤੀ ਆ ਅਤੇ ਉਸ ਤੋਂ ਬਾਅਦ ਲੜਾਈ ਝਗੜਾ ਸਰ ਸ਼ੁਰੂ ਹੋ ਗਿਆ ਵਾ ਅਤੇ ਜਾ ਕੇ ਇਹਨਾਂ ਰੋੜਾ ਰੋੜਾ ਰੋੜੇ ਮਾਰ ਕੇ ਦਾਤਰ ਕਿਰਪਾਨਾਂ ਲੈ ਕੇ ਆਏ ਸੀ ਮੁੰਡੇ ਸੱਠ ਜਾਣੇ ਅਤੇ ਸਾਡੀ ਸਾਰੀ ਗੱਡੀ ਵਾੜਤੀ ਆ ਅਤੇ ਸਾਡੀਆਂ ਕੰਧਾਂ ਵੱਢੀਆਂ, ਗੇਟ 'ਤੇ ਮਾਰੇ ਗਏ। ਸਰਕਾਰੀ ਗੇਟ ਆ ਉੱਥੇ ਅਤੇ ਸਰਕਾਰੀ ਗੇਟਾਂ 'ਤੇ ਵੀ ਮਤਲਬ ਵੀ ਵਾਰਦਾਤ ਹੋਈ ਆ।
ਰਾਤ ਦੇ ਸਮੇਂ ਕੋਈ ਝਗੜਾ ਹੋਇਆ ਦੋਵਾਂ ਧਿਰਾਂ ਦਾ, ਕੋਈ ਮੋਟਰਸਾਈਕਲ ਤੇ ਵਹੀਕਲ ਕੋਈ ਗੱਡੀ ਕੱਢਣ ਤੋਂ। ਉਸ ਚੀਜ਼ ਤੋਂ ਰਾਤ ਦੋਵਾਂ ਧਿਰਾਂ ਦੇ ਉਹ ਝ- ਝਗੜੇ ਦੇ ਇੱਕ ਸਾਡੇ ਕੋਲ ਬੀਬੀ ਬਲਜਿੰਦਰ ਕੌਰ ਇੱਕ ਆਏ ਸੀ ਤੇ ਦੂਸਰੇ ਬੰਨੇ ਉਹ ਸੁਖਵਿੰਦਰ ਸਿੰਘ ਆਏ ਸੀ। ਇਹਨਾਂ ਦਾ ਉਹ- ਉਹਦੇ ਵੀ ਸਿਰ ਦੇ ਵਿੱਚ ਸੱਟ ਲੱਗੀ ਤੇ ਇਹਨਾਂ ਦੇ ਵੀ ਸਿਰ 'ਚ ਸੱਟਾਂ ਲੱਗੀਆਂ ਨੇ ਗੁੱਝੀਆਂ ਜੀ। ਉਸ ਸੰਬੰਧੀ ਇਹਨਾਂ ਨੂੰ ਡਾਕਟ ਕੱਢ ਕੇ ਦੇ ਦਿੱਤਾ ਗਿਆ ਸੀ ਤੇ ਮੌਕੇ ਦੇ ਜਿਹੜਾ ਅ, ਰਾਤ ਜ਼ਿਆਦਾ ਹੋਣ ਕਰਕੇ ਤੇ ਮੁਲਾਜ਼ਮ ਤੇ ਭੇਜੇ ਗਏ ਸੀ, ਪਰ ਡਾਕਟ ਕੱਟਣ ਤੋਂ ਬਾਅਦ ਇਹ ਸਵੇਰੇ ਫਿਰ ਇਹੋ ਗੱਲ ਹੋ ਗਈ, ਦੁਬਾਰਾ ਫਿਰ ਇਹ ਝਗੜ ਪਏ ਆਪਸ ਦੇ ਵਿੱਚ।